ਹਾਂਡੂ ਜੀ ਪਰਮਤਮਾ ਸਾਹਿਬ ਔਰ ਮੇਰੀ ਪਿਆਰੀ ਸੰਮਾਨ ਸਤਿਗੁਰੂ ਧੰਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪੁੱਤਰਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਥ ਕੋਕ ਜੁੜੇ ਹੋਏ ਗੁਰੂ ਰੂਪ ਪ੍ਰਕਾਸ਼ ਸਾਹਿਬ ਜੀ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਹਿ ਸਾਰੀ ਸੰਗਤਾਂ ਦੇ ਪਲਾਵਿਤ ਹੋਏ ਇੱਕ ਬਾਤ ਜੀ ਦਾ ਹਾਕਸਾ ਲਾਈਨ ਦੀ ਕੀ ਫਟੇ ਅੱਜ ਮਿਤੀ 15 ਮਾਰਚ ਨੂੰ ਸੰਮਤ ਨਾਨਕ ਸਾਹੀ 556 ਮੁਤਾਬਕ ਮਿਤੀ ਸੀ 8 2024 ਨੂੰ ਪੰਜ ਸਿੱਖ ਸਰਬੰਸ ਦੀ ਇਕੱਤਰਤਾ ਸਕਤਪੁਰੇ ਸ਼੍ਰੀ ਅਕਾਲ ਪੁਰਸਤ ਸੈਟ ਜਿਹੜੀ ਹੋਈ ਜਿਸ ਵਿੱਚ ਪੰਜ ਸਿੱਖ ਸਰਬੰਸ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿਸੋ ਕੁ ਵੀ ਸੰਬਾਧਨ ਹੈ बतौर ਮੁੱਖ ਮੰਤਰੀ ਪੰਜਾਬ ਸਰਕਾਰ ਅੱਜ ਪ੍ਰਧਾਨ ਸ਼ਰੌਕਣੀ ਅਕਾਲੀ ਦਾ ਬੁਧਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਰੂਪ ਦੇ ਅਕਸ਼ਨੋ ਬਹੁਤ ਭਾਰੀ ਧਾਂ ਲੱਗੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਬਹੁਤ ਪਤਲੀ ਹੋਏ ਸਿੱਧੇ ਹਿੱਤਾ ਨੂੰ ਬਹੁਤ ਭਾਰੇ ਨੁਕਸਾਨ ਹੋਇਆ ਇਸ ਲਈ 2007 ਨੂੰ ਜੋ 12 ਕੇ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਧ ਕੈਬਨਟ ਮੰਤਰੀ ਜੇਸ ਸੁਪੰਦੀ ਆਪਣਾ ਸਪਸ਼ਟੇਕਰ 15 ਤਾਰੀਖ ਦੇ ਅੰਦਰ ਅੰਦਰ ਨਿਰਧਾਰਨ ਰੂਪ ਵਿੱਚ ਪ੍ਰਗਟ ਹੋਏ ਸ਼੍ਰੀ ਅਕਾਤ ਅਕਤ ਸਾਹਿਬ ਜੀ ਦੇਖੇ ਇਹ ਸੁਪਰੀਤ ਸਿੰਘ ਬਾਦਲ ਜਨਾਕਰ ਨਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਤ ਸਾਹਿਬ ਦੇ ਉੱਤੇ ਸ਼੍ਰੀ ਗੁਰਮਰਨ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੱਖ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਕੀਤਾ ਹੋਏ ਗੁਨਾਹਾਂ ਦੀ ਆਪ ਜੀ ਮੰਨਦਾ ਹੈ ਉਹਨਾਂ ਦੇ ਗੁਨਾਹوں ਦੀ ਜਿਹੜੇ ਆਪ ਨੇ ਸਹਿਬ ਜੀ ਤੋਂ ਤਰਖਾਈਆਂ ਪੁਸ਼ਟੀ ਕੀਤਾ ਜਾਂਦਾ ਹੈ ਬਾਹਰ ਜੀ ਦਾ ਖਾਸਾ